ਕਈ ਲੋਕ ਕਹਿੰਦੇ ਨੇ ਵੀ ਸਾਡਾ ਏਸੀ ਘੰਟਾ, ਇੱਕ ਘੰਟੇ 'ਚ ਇੱਕ ਯੂਨਿਟ ਖਾਂਦਾ ਹੈ, ਦੋ ਯੂਨਿਟ ਖਾਂਦਾ।
ਬਿਲਕੁਲ ਸਰ।
ਏਸੀਆਂ ਦਾ ਘੰਟਿਆਂ ਦੇ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ।
ਘੰਟੇ ਦਾ ਕੋਈ ਤਾਂ ਨਹੀਂ।
ਇਹਦਾ ਦੋ ਚੀਜ਼ਾਂ ਨਾਲ ਤਾਲੁਕਾਤ ਹੈ। ਤੁਸੀਂ ਸੈੱਟ ਟੈਂਪਰੇਚਰ ਕਿੰਨਾ ਰੱਖਿਆ ਹੋਇਆ, ਦੂਜੇ ਨੰਬਰ ਤੇ ਤੁਸੀਂ ਕੰਡੈਂਸਰ ਦੀ ਜਿਹੜੀ ਫਿਟਿੰਗ ਹੈ ਕਹੀ ਜਿਹੀ ਜਗ੍ਹਾ ਤੇ ਕੀਤੀ ਹੋਈ ਹੈ ਮੇਨ ਯੂਨਿਟ ਦੇ।
ਹੂੰ। ਕੰਡੈਂਸਰ ਦੀ ਫਿਟਿੰਗ ਕਿੱਥੇ ਹੋਣੀ ਚਾਹੀਦੀ?
ਇਹਨੂੰ ਪਹਿਲੀ ਗੱਲ ਧੁੱਪ ਨਹੀਂ ਚਾਹੀਦੀ, ਬਿਲਕੁਲ ਹੀ ਨਹੀਂ ਚਾਹੀਦੀ, ਛਾਂ ਚਾਹੀਦੀ ਇਹਦੇ ਉੱਤੇ ਪੂਰੀ। ਜਿੰਨਾ ਤੁਸੀਂ ਇਹਨੂੰ ਛਾਂ ਦੇ ਦੋਗੇ ਉਨੀ ਉਹ ਤੁਹਾਡੇ ਕਾਲਜੇ ਠੰਡ ਪਾ ਦੂ, ਬਿਜਲੀ ਦੀ ਖਪਤ ਘਟਾ ਦੂ। ਜਿੰਨਾ ਤੁਸੀਂ ਇਹਨੂੰ ਔਖਾ ਕਰਾਂਗੇ ਉਹ ਤੁਹਾਨੂੰ ਚੂੜੀ ਕਸੀ ਜਾਊਗਾ।
ਔਖਾ ਕਰੇਗਾ, ਹੂੰ।
ਆਪਣੇ ਇੱਕ ਆਮ ਕਲਚਰ ਹੈ ਵੀ ਵਿੰਡੋਜ਼ ਆਪਣੇ ਲਾ ਲਿਆ, ਸਪਲਿਟ ਲਾ ਲਿਆ ਜਾਂ ਵਿੰਡੋ ਲਾ ਲਿਆ, ਆਪਾਂ ਕਹਿੰਦੇ ਵੀ ਠੰਡੇ ਠੰਡੇ ਵਾਲਾ ਤਾਂ ਅੰਦਰ ਆ ਜਾ, ਦੂਜਾ ਤਾਂ ਢੱਠੇ ਖੂਹ 'ਚ ਜਾਵੇ ਜਿੱਥੇ ਮਰਜ਼ੀ ਜਾਵੇ, ਪਰ ਨਹੀਂ, ਉਹ ਸਾਨੂੰ ਤੰਗੀ ਕਰੂਗਾ।
ਸਪਲਿਟ। ਹੂੰ। ਜਿੱਥੇ ਮਰਜ਼ੀ ਰਵੇ।
ਹੁਣ ਅਸੀਂ ਜਿੰਨੇ ਵੀ ਸਾਡੇ ਏਸੀ ਨੇ, ਅਸੀਂ ਇਹਨਾਂ ਦੀ ਇੰਸਟਾਲੇਸ਼ਨ ਹਮੇਸ਼ਾ ਹਿਸਾਬ ਨਾਲ ਰੱਖਦੇ ਹਾਂ ਵੀ ਇਹਨਾਂ ਦੇ ਉੱਤੇ ਕਦੀ ਵੀ ਸਿੱਧੀ ਧੁੱਪ ਨਾ ਆਵੇ। ਦੂਜੀ ਗੱਲ, ਵੱਧ ਤੋਂ ਵੱਧ ਇਹਨਾਂ ਨੂੰ ਤਾਜ਼ੀ ਹਵਾ ਮਿਲ ਜੇ।
ਹੂੰ।
ਜੇ ਏਸੀ ਇਹੋ ਜਿਹੇ ਹਿਸਾਬ ਨਾਲ ਲੱਗੇ ਨੇ ਵੀ ਇੱਥੋਂ ਹੀ ਹਵਾ ਲੈ ਰਿਹਾ, ਇੱਥੋਂ ਹੀ ਕੱਢੀ ਜਾ ਰਿਹਾ, ਲੈ ਰਿਹਾ, ਕੱਢੀ ਜਾ ਰਿਹਾ, ਲੈ ਰਿਹਾ, ਕੱਢੀ ਜਾ ਰਿਹਾ, ਤੇ ਉੱਥੇ ਉਹਦੇ ਬਿਜਲੀ ਦੀ ਖਪਤ ਇੱਕਦਮ ਦੋ ਤੋਂ ਤਿੰਨ ਗੁਣੇ ਵੱਧ,
ਅੱਛਾ।
ਕਿਉਂਕਿ ਇਹਨੂੰ ਤਾਜ਼ੀ ਹਵਾ ਚਾਹੀਦੀ ਹੈ। ਜਿੰਨੀ ਇਹਨੂੰ ਠੰਡੀ ਹਵਾ ਮਿਲੀ ਜਾਊ, ਉਨੀ ਇਹਦੀ ਮਸ਼ੀਨ ਸੁਖਾਲੀ ਹੋ ਜਾਊ।
ਹੂੰ।
ਪਰੰਤੂ ਜਿੰਨਾ ਮੈਂ ਦੇਖ ਰਿਹਾ ਵੀ ਤਕਰੀਬਨ ਨੜਿਨਵੇਂ ਪਰਸੈਂਟ ਏਸੀ ਨੂੰ ਜਿਹੜੇ ਆਊਟਡੋਰ ਨੇ, ਛੱਤਾਂ ਦੇ ਉੱਤੇ ਹੀ ਰੱਖ ਦਿੰਦੇ ਨੇ ਵੀ ਜਿਵੇਂ ਵਾਧੂ ਜਿਹਾ ਜੀ ਹੁੰਦਾ।
ਛੱਤਾਂ ਦਾ ਛੱਡੋ, ਜਿਵੇਂ ਆਪਾਂ ਦੇਖਦੇ ਆ ਵੀ ਕਈ ਵੱਡੇ ਵੱਡੇ ਐਮ ਐਨ ਸੀ ਨੇ, ਕਈ ਬਿਲਡਿੰਗਸ ਬਣੀਆਂ ਹੋਈਆਂ ਨੇ, ਕਈ ਹੋਟਲ ਦੀਆਂ ਬਿਲਡਿੰਗਸ ਨੇ, ਉਹਨਾਂ ਨੇ ਬਾਹਰ ਹੀ ਕੱਢ ਕੇ ਏਸੀ ਲਾਏ ਹੁੰਦੇ ਆ।
ਹਾਂ,
ਸਾਹਮਣੇ ਫਰੰਟ ਤੇ ਤਾਂ ਚਲੋ ਉਹਨਾਂ ਦਾ ਪੂਰਾ ਵਧੀਆ ਉਹਨਾਂ ਨੇ ਕੰਮ ਕੀਤਾ ਹੁੰਦਾ, ਫਰੰਟ ਬੜਾ ਵਧੀਆ ਬਣਾਇਆ ਹੁੰਦਾ, ਪਿੱਛੇ ਸਾਰਾ ਏਸੀ ਐ ਹੀ ਖੁੱਲਾ ਛੱਡਿਆ ਹੁੰਦਾ ਏਸੀ।
ਦੇਖੋ, ਸੈਂਟਰਲ ਏਸੀ ਇਸੇ ਕਰਕੇ ਲਗਾਏ ਜਾਂਦੇ ਨੇ ਵੀ ਉੱਥੇ ਜਗ੍ਹਾ ਜਗ੍ਹਾ ਆਊਟਡੋਰ ਨਾ ਲਾਉਣੇ ਪੈਣ, ਫਿਰ ਉੱਥੇ ਸੈਂਟਰਲ ਏਸੀ ਤਾਂ ਹੀ ਲੱਗਦਾ।
ਹੂੰ। ਹੂੰ।
ਤੇ ਪਰ ਆਹ ਮੇਨ ਕਾਰਨ ਨੇ ਵੀ ਏਸੀਆਂ ਨੂੰ ਬੇਲੋੜੀ ਟੈਂਪਰੇਚਰ ਨਾ ਛੇੜੋ, ਤੁਸੀਂ ਆਊਟਡੋਰ ਨੂੰ ਵਧੀਆ ਸੇਫ ਤਰੀਕੇ 'ਤੇ ਰੱਖੋ ਅਤੇ ਠੰਡੀ ਜਗ੍ਹਾ 'ਤੇ ਰੱਖੋ।
ਹੂੰ।
ਜੇ ਹੋ ਸਕਦਾ ਜਿਹੜੇ ਇਹਦੀ ਪੱਖੇ ਦੀ ਦਿਸ਼ਾ ਹੈ, ਜਿਹੜਾ ਆਊਟਡੋਰ ਦਾ ਪੱਖਾ ਹੈ, ਉਹਦੀ ਜਿਹੜੀ ਡਾਇਰੈਕਸ਼ਨ ਹੈ ਉਹ ਉੱਤਰ ਦੱਖਣ ਰਹਿਣੀ ਚਾਹੀਦੀ ਹੈ।
ਆਊਟਡੋਰ ਦਾ ਪੱਖਾ, ਹਾਂਜੀ। ਅੱਛਾ।
ਹੁਣ ਕੁਛ ਲੋਕ ਸੋਚਦੇ ਨੇ ਪਤਾ ਨਹੀਂ ਕਿਹੜਾ ਕੋਈ ਵਾਸਤੂ ਸ਼ਾਸਤਰ ਜਾਂ
ਮੈਂ ਕਹਿਣ ਲੱਗਾ ਸੀ ਤੁਸੀਂ ਵਾਸਤੂ ਹੀ ਯਕੀਨ ਤਾਂ ਨਹੀਂ ਰੱਖਣ ਲੱਗ ਗਏ।
ਨਹੀਂ, ਮੈਂ ਵਾਸਤੂ 'ਚ ਵਾਸਤੂ ਬਾਰੇ ਕਿਹਾ ਤਾਂ ਇਹ ਜਾਂਦਾ ਵੀ ਅਸੀਂ ਕਿ ਬੇਸਿਕਲੀ ਉਹ ਤਕਨੀਕ ਹੈ ਜਿਹੜੀ ਕੁਦਰਤ ਦੇ ਅਸੂਲਾਂ ਦੇ ਮੁਤਾਬਕ ਹੋਵੇ, ਇਹਦੇ ਵਿੱਚ ਇਹ ਚੀਜ਼ ਲਾਗੂ ਹੈ ਕਿਉਂਕਿ ਮੈਂ ਖੁਦ ਪ੍ਰੈਕਟੀਕਲ ਕੀਤਾ।
ਮੁਤਾਬਕ ਹੋ। ਹੂੰ।
ਜੇ ਅਸੀਂ ਇਹਨੂੰ ਪੂਰਬ ਪੱਛਮ ਰੱਖਦੇ ਹਾਂ
ਹੂੰ।
ਏਸੀ ਦੇ ਆਊਟਡੋਰ ਨੂੰ, ਤਾਂ ਹੁਣ ਕੁਦਰਤੀ ਗੱਲ ਹੈ ਵੀ ਇੱਕ ਪਾਸਿਓਂ ਹਵਾ ਲਊ, ਜੇ ਆਪਾਂ ਪੱਛਮ ਵੱਲ ਨੂੰ ਹਵਾ ਜਾਂਦੀ ਕਰਤੀ ਫੈਨ ਦੀ ਤਾਂ ਪੂਰਬ ਵੱਲੋਂ ਲਊ ਤੇ ਪੱਛਮ ਵੱਲ ਕੱਢੂ, ਤੇ ਜੇ ਪੁੱਠਾ ਰੱਖਿਆ ਤਾਂ ਪੂਰਬ ਵੱਲ ਨੂੰ ਹਵਾ ਦੇਊ, ਪੱਛਮ ਵੱਲ ਨੂੰ।
ਹੂੰ ਕੱਢੋ। ਪੱਛਮ ਵੱਲ ਨੂੰ ਛੱਡੋ।
ਹੁਣ ਪ੍ਰੋਬਲਮ ਕਿੱਥੇ ਹੁੰਦੀ ਹੈ? ਮੰਨ ਲਓ ਉਹ ਪੂਰਬ ਵੱਲ ਨੂੰ ਹਵਾ ਕੱਢ ਰਿਹਾ, ਉੱਤੋਂ ਕੁਦਰਤੀ ਤੌਰ ਤੇ ਜਿਹੜੀ ਹਵਾ ਪੂਰੇ ਪੂਰੇ ਦੀ ਸ਼ੁਰੂ ਹੋ ਗਈ, ਆਪਾਂ ਕਹਿੰਦੇ ਵੀ ਪੂਰਾ ਚੱਲ ਪਿਆ। ਉੱਥੇ ਕੀ ਹੈ ਵੀ ਪੱਖੇ ਦੀ ਹਵਾ ਦਾ ਟਕਰਾਓ ਪੈ ਜਾਂਦਾ ਬਾਹਰਲੀ ਹਵਾ ਨਾਲ, ਕਿਉਂਕਿ ਡਾਇਰੈਕਸ਼ਨ ਪੁੱਠੀ ਹੈ, ਮੋਟਰ ਤੇ ਲੋਡ ਇੱਕਦਮ ਵੱਧ ਜਾਂਦਾ।
ਡਾਇਰੈਕਸ਼ਨ ਪੁੱਠੀ ਹੈ।
ਮੈਂ ਆਪਦੀਆਂ ਮੈਂ ਸਾਰੀ ਉਮਰ ਕੰਮ ਕਰਕੇ ਮੂਰਖਤਾਈ ਮੈਂ ਵੀ ਕੀਤੀ ਹੈ ਵੀਹ ਬਾਈ ਸਾਲ ਪਹਿਲਾਂ, ਆਪਦੇ ਏਸੀ ਦੀਆਂ ਮੈਂ ਦੋ ਤੋਂ ਤਿੰਨ ਮੋਟਰਾਂ ਮੱਚ ਗਈਆਂ ਮੇਰੀਆਂ, ਫੈਨ ਮੋਟਰਾਂ।
ਫੈਨ ਮੋਟਰ।
ਹੁਣ ਮੈਨੂੰ ਇਹ ਨਾ ਸਮਝ ਆਵੇ ਵੀ ਸਾਰੀ ਉਮਰ ਮਕੈਨਿਕੀ ਕਰਦੀ ਹੈ, ਇਹਦੇ ਇਹ ਮੋਟਰ ਕਿਉਂ ਮੱਚ ਰਹੀ ਹੈ?
ਮੱਚਦੀਆਂ ਕਿਉਂ?
ਫਿਰ ਉਹਨੂੰ ਧਿਆਨ ਨਾਲ ਦੇਖਿਆ ਵੀ ਇਹਨੂੰ ਜਦ ਹਵਾ ਤੇਜ਼ ਚੱਲਦੀ ਹੈ ਤਾਂ ਇਹਦਾ ਵਿਰੋਧ ਕਰਦੀ ਹੈ ਪੱਖੇ ਦਾ ਜ਼ੋਰ। ਹੁਣ ਆਪਾਂ ਪੱਖੇ ਦੇ ਬਲੇਡ ਫੜ ਲਾਂਗੇ ਤਾਂ ਮੋਟਰ ਤਾਂ ਮੱਚੂਗਾ, ਜਾਂ ਜ਼ੋਰ ਲਵਾ ਦਾਂਗੇ ਜਾਂ ਬੁਸ਼ ਟਾਈਟ ਹੋ ਜਾਣ।
ਮੋਟਰ ਦਾ ਮਚੂਗਾ। ਹੂੰ ਹੂੰ
ਤੇ ਇਹੀ ਹਾਲਤ ਪੱਛਮ ਦੀ ਹੈ। ਹੁਣ ਪੱਛਮ ਨੂੰ ਹਵਾ ਕੱਢਣ ਲਾਤੀ, ਉਧਰ ਪੱਛਮ ਚੱਲ ਪਈ, ਫਿਰ ਖਰਾਬ ਹੋ।
ਹੂੰ
ਅਸੀਂ ਇਸ ਕਰਕੇ ਇਹ ਦਲੀਲ ਦਿੰਦੇ ਹਾਂ ਵੀ ਤੁਸੀਂ ਇਹਨੂੰ ਰੱਖੋ ਉੱਤਰ ਦੱਖਣ, ਜਿਹੜੀ ਇਹਦੀ ਹਵਾ ਦੀ ਨਿਕਾਸੀ ਹੈ ਉਹ ਦੱਖਣ ਕਰ ਦਿਓ, ਕਿਉਂਕਿ ਦੱਖਣ ਤੋਂ ਹਵਾ ਕਦੀ ਵੀ ਨਹੀਂ ਚੱਲਦੀ।
ਉੱਤਰ ਦੱਖਣ। ਹੂੰ ਅੱਛਾ, ਮਤਲਬ ਜੇ ਉੱਤਰ ਦੱਖਣ ਰੱਖੋਗੇ ਤਾਂ ਤੁਹਾਡੀ ਜਿਹੜੀ ਮੋਟਰ ਹੈ ਉਹ ਨਹੀਂ ਸੜੇਗੀ ਏਸੀ ਦੀ।
ਇੱਕ ਮੋਟਾ ਜਿਹਾ ਫਾਰਮੂਲਾ, ਨਹੀਂ ਸਕਦੇ, ਲੋਡ ਨਹੀਂ ਪੈਂਦਾ ਵੱਧ, ਬਿਜਲੀ ਵੀ ਨਹੀਂ ਫੂਕਣੀ ਤੇ ਮੋਟਰ ਬਚੀ ਰਹੂਗੀ।
ਹੂੰ ਹੂੰ
ਸਾਡੇ ਜਿੰਨੇ ਤਕਰੀਬਨ ਬਾਰਾਂ ਤੇਰਾਂ ਏਸੀ ਲੱਗੇ ਹੋਏ ਨੇ, ਸਾਰੇ ਇਹ ਉੱਤਰ ਦੱਖਣ 'ਚ ਲੱਗੇ ਨੇ ਤੇ ਸਾਰਿਆਂ ਦੀ ਜਿਹੜੀ ਹਵਾ ਹੈ ਉਹ ਦੱਖਣ ਨੂੰ ਹੀ ਜਾਂਦੀ ਹੈ, ਕਿਉਂਕਿ ਇਸ ਪਾਸਿਓਂ ਹਵਾ ਨੇ ਚੱਲਣਾ ਨਹੀਂ, ਹਵਾ ਨੇ ਚੱਲ ਕੇ ਇਹਨੂੰ ਟੱਕਰ ਨਹੀਂ ਮਾਰਨੀ ਤੇ ਮੋਟਰ ਦਾ ਨੁਕਸਾਨ ਕਦੇ ਨਹੀਂ ਹੋਇਆ।
ਚੈੱਕ ਉੱਤਰ ਦੱਖਣ ਤੁਸੀਂ ਦੱਸ ਤਾਂ ਦਿੱਤਾ, ਹੁਣ ਬੰਦਾ ਚੈੱਕ ਕਿੱਦਾਂ ਕਰੇ? ਜ਼ਰੂਰ ਚਲੋ ਮੋਬਾਈਲ ਦੇ ਵਿੱਚ ਵੀ ਅੱਜ ਕੱਲ੍ਹ ਕੰਪਾਸ ਆ ਗਏ ਨੇ, ਫਿਰ ਬੰਦਾ
ਦੇਖੋ ਗੱਲ ਗੱਲ ਇਹ ਹੈ ਵੀ ਇੱਕ ਵਾਰੀ ਮੈਂ ਕਹਿੰਦਾ ਵੀ ਲੋਕਾਂ ਨੂੰ ਹਿੰਟ ਮਿਲ ਜੇ, ਲੱਭ ਉਹ ਆਪੇ ਲੈਣਗੇ।
ਹੂੰ ਲੱਭ ਆਪੇ ਲੈਣਗੇ ਇਹ।
ਨਹੀਂ, ਪਬਲਿਕ ਐਡੀ ਕਮਲੀ ਨਹੀਂ ਹੈ, ਲੱਭ ਲੇਗੀ, ਪਰ ਬਸ਼ਰਤੇ ਉਹਨਾਂ ਨੇ ਗੱਲ ਸਮਝ ਆ ਜੇ ਵੀ ਹਾਂ ਯਾਰ ਇਹ ਗੱਲ ਹੈ ਤਾਂ ਠੀਕ ਹੈ, ਜੇ ਕੰਮ ਲੈ ਲਓਗੇ ਤਾਂ ਚੱਲ ਪਊ,
ਹੂੰ ਹੂੰ ਬਿਜਲੀ ਦੀ ਖਪਤ ਵੀ ਘਟਦੀ ਹੈ ਇਹਦੇ ਨਾਲ।
ਬਿਲਕੁਲ ਘਟੂਗੀ।
ਹੂੰ
ਕੰਡੈਂਸਰ ਸਹੀ ਕੂਲ ਹੋਣਗੇ, ਪੱਖੇ ਦੀ ਮੋਟਰ ਦਾ ਜ਼ੋਰ ਨਹੀਂ ਲੱਗ ਰਿਹਾ ਤਾਂ ਆਟੋਮੈਟਿਕ।
ਕਿਉਂ? ਹੂੰ ਇੱਕ ਇਹ ਵੀ ਗੱਲ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਚਲਾਉਂਦੇ ਆ ਨਾ, ਤਾਂ ਇੱਕ ਬੜੀ ਜ਼ਿਆਦਾ ਚੀਜ਼ ਜਿਹੜੀ ਆ ਉਹ ਟ੍ਰੈਂਡ ਕਰ ਰਹੀ ਆ। ਟ੍ਰੈਂਡ ਕੀ ਕਰਦੀ ਹੈ? ਜਿਵੇਂ ਤੁਸੀਂ ਕਿਹਾ ਵੀ ਕੰਡੈਂਸਰ ਜਿਹੜਾ ਠੰਡਾ ਹੋ ਰਹਿਣਾ ਚਾਹੀਦਾ, ਲੋਕੀ ਕਹਿੰਦੇ ਉੱਪਰ ਸ਼ੈੱਡ ਪਵਾ ਲਓ। ਕੀ ਉਹ ਸ਼ੈੱਡ ਕਾਰਗਰ ਨੇ?
ਹਾਂ, ਬਿਲਕੁਲ ਸਹੀ ਹੈ। ਮੈਂ ਪਹਿਲੀ ਗੱਲ ਇੱਥੇ ਸ਼ੁਰੂ ਕੀਤੀ ਸੀ ਵੀ ਇਹਨੂੰ ਧੁੱਪ ਨਹੀਂ ਲੱਗਣੀ ਚਾਹੀਦੀ, ਇਹਨੂੰ ਸਿੱਧੀ ਧੁੱਪ ਦੇ ਸੰਪਰਕ 'ਚ ਆਉਣਾ ਹੀ ਨਹੀਂ ਚਾਹੀਦਾ।
ਹੂੰ
ਜਿੰਨਾਂ ਨੂੰ ਠੰਡ ਮਿਲ ਜੂਗੀ, ਸਿੱਧੀ ਧੁੱਪ ਲਵਾਂਗੇ, ਲੋਹਾ ਹੈ, ਐਲੂਮੀਨੀਅਮ ਹੈ, ਉਹਨੇ ਆਪ ਗਰਮ ਹੋਣਾ ਯਾਰ।
ਹੂੰ। ਉਹਨੇ ਆਪ ਗਰਮ ਹੋਣਾ।
ਉਹ ਪਹਿਲੇ ਹੀ ਗਰਮ ਹੈ, ਉਹ ਤੋਂ ਹੋਰ ਗਰਮੀ,
ਹੂੰ। ਉੱਤੋਂ ਲੋਕੀ ਦੁਪਹਿਰੇ ਏਸੀ ਦੱਬ ਦਿੰਦੇ।
ਉਹ ਤੋਂ ਆਪਾਂ ਏਸੀ ਫੁੱਲ ਸਪੀਡ ਕਰ ਦਿੰਦੇ ਹਾਂ।
ਹੂੰ।
ਇਸ ਕਰਕੇ ਉੱਪਰ ਅਗਰ ਸ਼ੈੱਡ ਪਿਆ ਹੋਵੇ, ਕੋਈ ਵੀ ਜਾਣੀ ਕਿ ਛਾਂ ਦਾ ਪ੍ਰਬੰਧ ਕੀਤਾ ਹੋਇਆ ਹੋਵੇ, ਵੀ ਉਹਨੂੰ ਸਿੱਧੀ ਧੁੱਪ ਨਾ ਲੱਗੇ, ਉਹਦੀ ਪਰਫਾਰਮੈਂਸ ਵਧੀਆ ਰਹੂਗੀ।
ਹੂੰ। ਏਸੀ ਨੂੰ ਅੱਗ ਵੀ ਨਹੀਂ ਲੱਗੂਗੀ।
ਹਾਂ, ਏਸੀਆਂ ਨੂੰ ਦੇਖੋ ਅੱਜ ਫਟ ਰਹੇ ਨੇ, ਕੰਪਰੈਸ਼ਰ ਫਟ ਰਹੇ ਨੇ।
ਮੈਂ ਆਉਣ ਹੀ ਲੱਗਾ ਸੀ, ਏਸੀ ਫਟ ਰਿਹਾ, ਕੰਪਰੈਸ਼ਰ ਫਟ ਰਿਹਾ।
ਉਹਦੇ ਉਹਦੇ ਪਿੱਛੇ ਵੀ ਕਾਰਨ ਇਹੀ ਹੈ ਵੀ ਜਿਹੜੀਆਂ ਗਲਤ ਇੰਸਟਾਲੇਸ਼ਨ ਨੇ, ਟੈਂਪਰੇਚਰ ਫਟਦਾ, ਫਟਣ ਦਾ ਕੀ ਮਤਲਬ ਹੁੰਦਾ? ਲੋੜ ਤੋਂ ਵੱਧ ਗਰਮੀ।
ਹੂੰ।
ਜਦੋਂ ਪਿੱਛੋਂ ਤਾਂ ਅਸੀਂ ਦਾਬ ਦੇ ਰੱਖੀ ਹੈ ਪੰਦਰਾਂ ਸੋਲਾਂ ਦੀ, ਅੱਗੇ ਉਹ ਵਿਚਾਰਾ ਪਿਆ ਮੱਚਦੀ ਧੁੱਪ 'ਚ,
ਹੂੰ।
ਕੰਡੈਂਸਰ ਉਧਰੋਂ ਠੰਡੇ ਨਹੀਂ ਹੋ ਪਾ ਰਹੇ, ਬਾਰ-ਬਾਰ ਗੈਸ ਦਾ ਪ੍ਰੈਸ਼ਰ ਆ ਰਿਹਾ, ਵਧਾਈ ਜਾਂਦਾ, ਵਧਾਈ ਜਾਂਦਾ, ਅਖੀਰ ਨੂੰ ਫਟ ਜਾਂਦਾ। ਹੋਰ ਕੀ ਕਰ ਸਕਦਾ? ਫਟ ਕੇ ਫਿਰ ਚਾਹੇ ਜਾਨੀ ਨੁਕਸਾਨ ਕਰੇ, ਚਾਹੇ ਮਾਲੀ ਨੁਕਸਾਨ ਕਰੇ, ਨੁਕਸਾਨ ਤਾਂ ਹੋਣਾ ਹੀ ਹੋਣਾ।
ਅ, ਮੈਨੂੰ ਨਾ ਇੱਕ ਖਬਰ ਯਾਦ ਹੈ ਵੀ ਦੋ ਸਾਲ ਪਹਿਲਾਂ ਦੀ ਖਬਰ ਆ, ਮੈਨੂੰ ਏਰੀਆ ਨਹੀਂ ਯਾਦ ਆ ਰਿਹਾ, ਵੀ ਅਸਲ ਦੇ ਵਿੱਚ ਅ, ਪੂਰੀ ਦੀ ਪੂਰੀ ਫੈਮਿਲੀ ਖਤਮ ਹੋ ਗਈ ਸੀ ਫਰਿੱਜ ਫਟਣ ਦੇ ਕਰਕੇ।
ਦੇਖੋ, ਫਰਿੱਜ ਵੀ ਮਸ਼ੀਨ ਤਾਂ ਏਸੀ ਵਾਲੀ ਹੈ, ਉਹਦਾ ਤਾਂ ਪੰਗਾ ਇਹ ਹੈ ਵੀ ਗੱਲ ਆਪਾਂ ਜਿਹੜਾ ਏਸੀ ਹੈ ਉਹਦੇ ਤਾਂ ਆਊਟਡੋਰ ਨੂੰ ਆਪਾਂ ਦੇਸ਼ ਨਿਕਾਲਾ ਦੇ ਦਿੰਦੇ ਵੀ ਚੱਲ ਜਾ ਛੱਤ 'ਤੇ,
ਹੂੰ। ਹੂੰ। <laughs>
ਫਰਿੱਜ ਦਾ ਤਾਂ ਅੰਦਰ ਹੀ ਹੈ। ਫਰਿੱਜ ਨਾਲ ਵੀ ਧੱਕਾ ਹੋਇਆ, ਬਹੁਤ ਧੱਕਾ ਕਰਦੇ ਨੇ ਲੋਕ। ਉਹ ਧੱਕਾ ਕਿੱਦਾਂ ਧੱਕਾ ਕਿੱਦਾਂ? ਅਗਰ ਤੁਸੀਂ ਸਨ ਤਕਰੀਬਨ ਤੁਹਾਡਾ ਭਲਾ ਹੋ ਜੇ ਅੱਸੀ ਪਚਾਸੀ ਤੋਂ ਲੈ ਕੇ ਨੱਬੇ ਪਚਾਨਵੇਂ ਤੱਕ ਦੇਖਿਆ ਵੀ ਟ੍ਰੈਂਡ, ਤਾਂ ਫਰਿੱਜ ਡਰਾਇੰਗ ਰੂਮ ਦਾ ਸ਼ਿੰਗਾਰ ਹੁੰਦਾ ਸੀ,
ਹੂੰ। ਹਾਂਜੀ, ਬਿਲਕੁਲ।
ਹੁੰਦਾ ਹੀ ਡਰਾਇੰਗ ਰੂਮ 'ਚ ਸੀ
ਡਰਾਇੰਗ ਰੂਮ 'ਚ ਹੁੰਦਾ ਸੀ, ਵੱਡੇ ਵੱਡੇ ਫਰਿੱਜ ਲੋਕੀ ਸਪੈਸ਼ਲੀ ਲਵਾਉਂਦੇ ਸੀ।
ਸਪੈਸ਼ਲ ਲਵਾ ਕੇ, ਕਿਉਂਕਿ ਸਟੇਟ ਸਿੰਬਲ ਸੀ।
ਹਾਂ। Status symbol.
ਤਾਂ ਉੱਥੇ ਇੱਕ ਕੀ ਫਰਕ ਸੀ ਵੀ ਉੱਥੇ ਉਹਨੂੰ ਸਾਫ਼ ਸੁਥਰਾ ਤੇ ਸੋਹਣਾ ਰੱਖਿਆ ਜਾਂਦਾ ਸੀ, ਕਿਉਂਕਿ ਆਇਆ ਗਿਆ ਹੁਣ ਕਮਰਾ ਵੱਡਾ ਹੁੰਦਾ ਸੀ, ਠੰਡਾ ਵੀ ਹੁੰਦਾ ਸੀ, ਪੂਰੀ ਉਹਨੂੰ ਜਗ੍ਹਾ ਮਿਲੀ ਹੁੰਦੀ ਸੀ ਤੇ ਆਰਾਮ ਨਾਲ ਚੱਲਦਾ ਰਹਿੰਦਾ ਸੀ।
ਹੂੰ। ਠੰਡਾ ਵੀ ਹੁੰਦਾ। ਹੂੰ।
ਹੁਣ ਅਸੀਂ ਕੀ ਕਰਿਆ ਵੀ ਇਹਨੂੰ ਤਾਂ ਫਰਿੱਜ ਨੂੰ ਅਸੀਂ ਗਧਾ ਬਣਾਤਾ, ਉਹਦਾ ਵਿੱਚ ਰੱਖਣ ਨੂੰ ਵੀ ਕੀ ਹੁੰਦਾ ਸੀ? ਪਾਣੀ।
<laughs>
ਕੋਈ ਵੱਧ ਤੋਂ ਵੱਧ ਜ਼ੋਰ ਮਾਰ ਕੇ ਕਸਟਰਡ ਦੀਆਂ ਕੁਲਫੀਆਂ ਬਣਾ ਲੈਂਦਾ ਸੀ। ਸੱਚੀ ਉਦੋਂ ਧਰਨ ਨੂੰ ਇਹਦੇ ਵਿੱਚ ਕੁਛ ਨਹੀਂ ਸੀ,
ਕਸਟਰਡ ਦੀਆਂ ਕੁਲਫੀਆਂ ਲੋਕੀ ਬਹੁਤ ਬਣਾਉਂਦੇ ਸੀ ਉਦੋਂ ਮੈਨੂੰ।
ਹਾਂ ਉਹ ਬਣਾਉਂਦੇ ਸੀਗੇ।
ਹੂੰ।
ਤੇ ਹੁਣ ਕੀ ਹੈ, ਅਸੀਂ ਗਧੇ ਤੋਂ ਵੀ ਬਦਤਰ ਕਰਤਾ ਵੀ ਜੋ ਚੀਜ਼ ਹੱਥ ਆ ਗਈ ਬਚ ਗਈ ਫਰਿੱਜ 'ਚ,
ਹੂੰ।
ਤੇ ਫਰਿੱਜ ਭਰ ਦਿੰਦੇ ਹਾਂ, ਟੈਂਪਰੇਚਰ ਉਹਦਾ ਵੀ ਆਪਾਂ ਚੱਕ ਕੇ ਸੈੱਟ ਪੁਆਇੰਟ ਸਿਰੇ ਲਾ ਦਿੰਦੇ ਹਾਂ। ਰੱਖਿਆ ਵੀ ਵਿਚਾਰਾ ਤੰਗ ਜਿਹੀ ਜਗ੍ਹਾ ਤੋਂ ਹੁੰਦਾ, ਰਸੋਈ 'ਚ ਰੱਖਿਆ ਹੁੰਦਾ,
ਜਮਾ ਹੀ ਉਹ ਫਰਿੱਜ ਜਿੰਨੀ ਜਗ੍ਹਾ ਦਿੱਤੀ ਹੁੰਦੀ ਨੇ।
ਹਾਂ ਫਰਿੱਜ ਦੀ ਜਗ੍ਹਾ ਹੁੰਦੀ ਹੈ, ਤੇ ਪਿੱਛੇ ਉਹਦੇ ਹਵਾ ਪੈਣ ਦਾ ਕੋਈ ਇੰਤਜ਼ਾਮ ਨਹੀਂ।
ਕਿਉਂਕਿ ਕੰਡੈਂਸਰ ਨੇ ਤਾਂ ਕੂਲਿੰਗ ਕਰਨੀ ਹੈ ਨਾ ਉਹਦੇ, ਤੇ ਉਸ ਹਾਲਤ 'ਚ ਫਿਰ ਇਹ ਫਟ ਤੁਰਦੇ ਨੇ, ਇਹ ਵੀ ਫਟਦੇ ਨੇ। ਜਦੋਂ ਫਰਿੱਜ ਨੂੰ ਅਸੀਂ ਤੰਗ ਜਗ੍ਹਾ 'ਤੇ ਰੱਖਾਂਗੇ ਤਾਂ ਸਾਨੂੰ ਤੰਗ ਕਰੂਗਾ।
ਹੂੰ।
ਜੇ ਅਸੀਂ ਇਹਨੂੰ ਖੁੱਲ੍ਹੀ ਜਗ੍ਹਾ 'ਤੇ ਰੱਖ ਲਾਂਗੇ, ਸਮਾਨ ਘਟਾ ਦਾਂਗੇ ਵਿੱਚੋਂ। ਹੁਣ ਫਿਰ ਲੋਕ ਕਹਿ ਦਿੰਦੇ ਨੇ ਜੇ ਸਮਾਨ ਘਟਾਉਣਾ ਫਿਰ ਲਿਆ ਕਾਹਦੇ ਵਾਸਤੇ?
<laughs>
ਜੇ ਲਿਆ ਕਾਹਦੇ ਵਾਸਤੇ ਦੀ ਗੱਲ ਹੈ ਭਰਾਵੋ, ਤੁਸੀਂ ਕਦੇ ਪੜ੍ਹ ਕੇ ਦੇਖ ਲਓ ਵੀ ਫਰਿੱਜ ਹੁੰਦਾ ਕਾਹਦੇ ਵਾਸਤੇ ਹੈ।
ਲੈ, ਕਾਹਦੇ ਵਾਸਤੇ ਹੁੰਦਾ?
ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਫਰਿੱਜ ਆਟਾ ਧਰਨ ਵਾਸਤੇ ਨਹੀਂ ਹੁੰਦਾ, ਨਾ ਹੀ ਇਹ ਸਬਜ਼ੀਆਂ ਵਾਸਤੇ ਹੁੰਦਾ। ਫਰਿੱਜ ਹੁੰਦਾ ਨਾਨ ਵੈਜ ਸੰਭਾਲਣ ਵਾਸਤੇ। ਜਿਹੜਾ ਇਹਦਾ ਫਰੀਜ਼ਰ ਹੈ ਉਹ ਮਾਈਨਸ ਦਸ ਡਿਗਰੀ ਲਈ ਡਿਜ਼ਾਈਨ ਹੈ।
ਹੂੰ। ਬਿਲਕੁਲ ਸਹੀ।
ਮੀਟ ਸੰਭਾਲਣ ਦਾ ਇਕੱਲਾ ਇਕੱਲਾ ਪੁਆਇੰਟ ਉਹੀ ਹੈ। ਉਹ ਇਸੇ ਕਰਕੇ ਐਡਾ ਵੱਡਾ ਖਾਨਾ ਸ਼ੁਰੂ ਤੋਂ ਬਣਾਇਆ। ਤੁਹਾਡਾ ਕੀ ਖਿਆਲ ਹੈ ਵੀ ਬਰਫ਼ ਜਮਾਉਣ ਵਾਸਤੇ ਦਿੱਤਾ ਹੋਇਆ ਉਹ? ਉਹ ਨਾਨ ਵੈਜ ਸੰਭਾਲਣ ਵਾਸਤੇ ਜਿਹੜੀਆਂ ਚੀਜ਼ਾਂ, ਕਿਉਂਕਿ ਨਾਨ ਵੈਜ ਹੈ ਸਿਰਫ ਜਿਹੜਾ ਦਸ ਡਿਗਰੀ ਤੋਂ, ਸੌਰੀ ਜ਼ੀਰੋ ਡਿਗਰੀ 'ਤੇ ਆ ਕੇ ਸੰਭਲ ਸਕਦਾ, ਨਹੀਂ ਨਹੀਂ ਸੰਭਲ ਸਕਦਾ, ਕਿਉਂਕਿ ਇਹਨੂੰ ਅਸੀਂ ਆਪਦੀ ਲੋੜ ਦੇ ਮੁਤਾਬਕ ਮਤਲਬ ਮਾਤਰਾ ਅਸੀਂ ਪ੍ਰਾਪਤ ਨਹੀਂ ਕਰ ਸਕਦੇ।
ਸੰਭਲਦਾ।
ਇਹ ਤਾਂ ਜਾਨਵਰ ਗਿਆ ਤਾਂ ਗਿਆ।
ਹੂੰ। ਹੂੰ।
ਇਸ ਕਰਕੇ ਫਰਿੱਜਾਂ ਦੀ ਲੋੜ ਪੈਂਦੀ ਹੈ। ਫੋਰਨ ਦੇ ਵਿੱਚ ਵੱਡੇ ਵੱਡੇ ਡੀਪ ਫਰਿੱਜ ਨਾਨ ਵੈਜ ਨਾਲ ਭਰੇ ਹੁੰਦੇ ਨੇ, ਹੋਟਲਾਂ 'ਚ ਜਾਓ ਉਹ ਰਹੂ ਹੀ ਇਹਦੇ ਵਿੱਚੋਂ।
ਨਾਨ ਵੈਜ ਨੂੰ। ਹੂੰ। ਹੂੰ।
ਫਰਿੱਜ ਦਾ ਇੱਕ ਕੰਮ ਤੀ ਨਾਨ ਵੈਜ, ਦੂਜਾ ਕੰਮ ਤੀ ਮੈਡੀਸਨ।
ਜਿਹੜਾ ਫਰਿੱਜ ਵਾਲਾ ਪਾਰਟ ਹੈ ਮੈਡੀਸਿਨ ਵਾਸਤੇ।
ਹਾਂ, ਮੈਡੀਸਨ ਵਾਸਤੇ ਹੁੰਦਾ। ਤੁਸੀਂ ਐਗ ਟਰੇ ਹੈ, ਐਗ ਟਰੇ ਉੱਥੇ ਕਿਉਂ ਲਾਈ ਹੋਈ ਹੈ?
ਹੂੰ। ਬਿਲਕੁਲ ਸਹੀ ਗੱਲ।
ਇਹ ਠੀਕ ਹੈ, ਅਸੀਂ ਐਗ ਟਰੇ ਦੇ ਵਿੱਚ ਜਿਹੜੇ ਲੋਕ ਨਹੀਂ ਨਾਨ ਵੈਜ ਲੈਂਦੇ ਨਿੰਬੂ ਧਰ ਦਿੰਦੇ ਨੇ, ਪਰ ਜਿਹੜਾ ਨੇ ਨਿੰਬੂ ਕਦੇ ਧਰੇ ਹੈ, ਤੁਸੀਂ ਆਪਦੇ ਇਮਾਨ ਨਾਲ ਤੀਜੇ ਜਾਂ ਚੌਥੇ ਦਿਨ ਮੈਨੂੰ ਕੋਈ ਤੁਪਕਾ ਵੀ ਕੱਢ ਕੇ ਦਿਖਾ ਦੇ ਨਿੰਬੂ ਦੇ ਵਿੱਚੋਂ,
<laughs> ਹੂੰ। ਇੱਕ ਬੂੰਦ ਨਹੀਂ ਨਿਕਲਦੀ।
ਸੁੱਕਿਆ ਪਿਆ ਹੁੰਦਾ, ਉਹ ਸਾਰਾ ਚੱਕ ਜਾਂਦਾ, ਇਹ
ਹੂੰ। <laughs>
ਸਾਰਾ ਸੁਕਾ ਦਿੰਦਾ, ਇਹ ਉਹਦੇ ਵਾਸਤੇ ਹੈ ਹੀ ਨਹੀਂ। ਫਰਿੱਜ ਦਾ ਅਗਰ ਤੁਸੀਂ ਟੈਕਨੀਕਲ ਬਰਾਊਸ਼ਰ ਦੇਖੋਗੇ, ਗੇਟ ਖੁੱਲ੍ਹਾ, ਤਾਂ ਉਹਦੇ ਵਿੱਚ ਹਰ ਚੀਜ਼ ਸੀਲਡ ਰੱਖਣੀ ਚਾਹੀਦੀ ਹੈ।
ਹੂੰ।
ਰੱਖ ਲਓ ਕੁਛ ਵੀ, ਚਲੋ ਜ਼ਰੂਰੀ ਨਹੀਂ ਵੀ ਤੁਸੀਂ ਨਾਨ ਵੈਜ ਵਾਸਤੇ ਫਰਿੱਜ ਲਿਆ ਜਾਂ ਮੈਡੀਸਨ ਵਾਸਤੇ ਲਿਆ, ਜੇ ਕੋਈ ਤੁਹਾਡੇ ਕੋਲ ਹੋਰ ਚੀਜ਼ ਹੈ ਤਾਂ ਉਹਨੂੰ ਸੀਲਡ ਰੱਖੋ।
ਹੂੰ।
ਜਿਹੜਾ ਪੈਕਡ ਫੂਡ ਆਉਂਦਾ ਉਹ ਫਰਿੱਜ ਵਾਸਤੇ ਹੈ।
ਹੂੰ।
ਤਾਜ਼ੀਆਂ ਚੀਜ਼ਾਂ ਧਰਨ ਵਾਸਤੇ ਜਾਂ ਥੋੜ੍ਹੀ ਫਰਿੱਜ ਹੁੰਦਾ। ਜਿਹੜੀਆਂ ਵੈਜੀਟੇਬਲ ਨੇ ਜਾਂ ਫਲ ਨੇ ਉਹਨਾਂ ਵਾਸਤੇ ਅਲੱਗ ਬਾਕਸ ਹੈ, ਜਿਹਦੇ ਉੱਤੇ ਸ਼ੀਸ਼ੇ ਨਾਲ ਸੀਲ ਕੀਤਾ ਹੁੰਦਾ, ਸ਼ੀਸ਼ੇ ਨਾਲ ਸੀਲ ਕੀਤਾ ਹੁੰਦਾ,
ਆ ਥੱਲੜਾ ਬਹੁਤ। ਹੂੰ। ਹੂੰ।
ਜਿਹੜੀ ਚੀਜ਼ ਪੈਕਿੰਗ 'ਚ ਨਹੀਂ ਆਉਂਦੀ। ਬਾਕੀ ਸਾਰੀ ਜਿੰਨੀਆਂ ਬੋਤਲਾਂ ਦਾ ਰੈਕ ਹੈ, ਜਾਲੀਆਂ ਨੇ, ਉੱਥੇ ਸਾਰਾ ਪੈਕਡ ਫੂਡ ਧਰਨ ਵਾਸਤੇ ਹੁੰਦਾ, ਖੁੱਲ੍ਹਾ ਸਮਾਨ ਵਾਸਤੇ ਨਹੀਂ, ਕਿਉਂਕਿ ਇਹ ਬਹੁਤ ਸਾਰੇ ਜਿਹੜੇ ਸਾਲਟ ਨੇ ਇੱਕ ਦੂਜੇ 'ਤੇ ਹੇਅਰ।